ਫਗਵਾੜਾ ਸ਼ਹਿਰ ਵਿੱਚ ਵੱਖ-ਵੱਖ ਤਰ੍ਹਾਂ ਦੇ ਅਪਰਾਧਿਕ ਮਾਮਲੇ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਤੇ ਬੀਤੇ ਦਿਨਾਂ ਤੋਂ ਫਗਵਾੜਾ ਸ਼ਹਿਰ ਸੁਰਖੀਆਂ ਵਿੱਚ ਹੈ। ਦੱਸ ਦਈਏ ਕਿ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਕਟਹਿਰਾ ਚੌਂਕ ਦਾ, ਜਿੱਥੇ ਫਗਵਾੜਾ ਦੇ ਮੁਹੱਲਾ ਕਟਹਿਰਾ ਚੌਂਕ 'ਚ ਪੁਲਿਸ ਨੇ ਇੱਕ ਘਰ 'ਚ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਅਤੇ ਵੱਡੀ ਮਾਤਰਾ 'ਚ ਨਾਜਾਇਜ਼ ਸ਼ਰਾਬ ਬਰਾਮਦ ਕੀਤੀ। ਮੌਕੇ ਤੇ ਨਾਜਾਇਜ਼ ਸ਼ਰਾਬ ਦਾ ਧੰਦਾ ਕਰਨ ਵਾਲੇ ਵਿਅਕਤੀ ਨੂੰ ਕਾਬੂ ਕਰ, ਜਿਸ ਦੀ ਪਹਿਚਾਣ ਪ੍ਰਿੰਸ ਸੂਰੀ ਵਜੋਂ ਹੋਈ ਹੈ। ਪੁਲਿਸ ਵੱਲੋਂ ਮੁਲਜ਼ਮ ਨੂੰ ਕਾਬੂ ਕਰ ਮਾਮਲੇ ਸੰਬੰਧੀ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲੇ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਦਬੰਗ ਐਸਐਚਓ ਥਾਣਾ ਸਿਟੀ ਅਮਨਦੀਪ ਨਾਹਰ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕਟਹਿਰਾ ਚੌਂਕ 'ਚ ਇੱਕ ਵਿਅਕਤੀ ਜੋ ਕਿ ਨਾਜਾਇਜ਼ ਸ਼ਰਾਬ ਦਾ ਧੰਦਾ ਕਰਦਾ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸਮੇਤ ਪੁਲਿਸ ਟੀਮ ਅਤੇ ਐਕਸਾਈਜ਼ ਵਿਭਾਗ ਦੀ ਟੀਮ ਤੋਂ ਪਹੁੰਚੇ ਮਨਜੀਤ ਕੌਰ ਅਤੇ ਉਹਨਾਂ ਦੀ ਟੀਮ ਦੀ ਹਾਜ਼ਰੀ ਵਿੱਚ ਮੌਕੇ ਤੇ ਪਹੁੰਚ ਛਾਪੇਮਾਰੀ ਕੀਤੀ ਗਈ ਅਤੇ 25 ਪੇਟੀਆਂ ਨਾਜਾਇਜ਼ ਸ਼ਰਾਬ ਅਲੱਗ-ਅਲੱਗ ਮਾਰਕਾ ਤੇ 50 ਦੇ ਕਰੀਬ ਅਧੀਏ ਤੇ ਪਊਏ ਬਰਾਮਦ ਕੀਤੇ। ਮੌਕੇ ਤੇ ਪੁਲਿਸ ਨੂੰ ਸ਼ਰਾਬ ਦੀਆਂ ਕਾਫੀ ਖਾਲੀ ਪੇਟੀਆਂ ਵੀ ਬਰਾਮਦ ਹੋਈਆਂ, ਜਿਨ੍ਹਾਂ ਬਾਰੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੂਰਾ ਮਾਮਲਾ, ਪੂਰੀ ਖਬਰ ਦੇਖੋ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਹਾਂਜੀ ਐਸਐਚਓ ਸਾਹਿਬ, ਕੀ ਮਾਮਲਾ ਇੱਕ ਹੁਣ ਤੱਕ ਆਇਆ ਜਿਹੜੀ ਕਿ ਸ਼ਰਾਬ ਬੜੀ ਮਾਤਰਾ 'ਚ ਵੱਡੀ ਫੜੀ ਹੈ?
ਇਹ ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ, ਜਿਸ 'ਤੇ ਅਸੀਂ ਐਕਸਾਈਜ਼ ਦੀ ਟੀਮ ਵੀ ਨਾਲ ਆਈ, ਐਕਸਾਈਜ਼ ਇੰਸਪੈਕਟਰ ਸਾਹਿਬ ਤੇ ਸਾਡੀ ਥਾਣੇ ਦੀ ਜਿਹੜੀ ਪੁਲਿਸ ਫੋਰਸ ਵੱਲੋਂ ਕਟਹਿਰਾ ਚੌਂਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ 25 ਜਿਹੜੀਆਂ ਸ਼ਰਾਬ ਦੀਆਂ ਪੇਟੀਆਂ, ਇਲਿਸਿਟ ਲਿਕੁਅਰ ਵੱਖ-ਵੱਖ ਬ੍ਰਾਂਡ ਆ ਤੇ 50 ਦੇ ਕਰੀਬ ਜਿਹੜੇ ਅਧੀਏ ਤੇ ਪਾਈਏ ਬਰਾਮਦ ਹੋਏ ਆ।
ਤੇ ਕੌਣ ਵਿਅਕਤੀ ਹੈ ਜੀ?
ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਹੈ, ਇੱਥੋਂ ਦਾ ਹੀ ਰਹਿਣ ਵਾਲਾ ਹੈ ਕਟਹਿਰਾ ਚੌਂਕ।
ਐਸਐਚਓ ਸਾਹਿਬ, ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ, ਜਿਹੜਾ ਆਪਾਂ ਕਮਰੇ ਦੀ ਹਾਲਾਤ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ?
ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿੱਥੋਂ ਸ਼ਰਾਬ ਆਈ ਹੈ ਇਹ ਤੇ ਅੰਦਰੋਂ ਜਿੰਨੀ ਸ਼ਰਾਬ ਮਿਲੀ ਆ, ਖਾਲੀ ਪੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ, ਤੇ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਜਿਹੜੇ ਵੀ ਬੰਦੇ ਇਨਵੋਲਵ ਆ ਹੋਰ ਵੀ ਸ਼ਹਿਰ ਦੇ, ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ।
ਹੂੰ ਹੂੰ ਤੇ ਜਿਹੜਾ ਮਕਾਨ ਹੈ ਕਾਫੀ ਟਾਈਮ ਤੋਂ ਲੱਗਦਾ ਹੈ ਬੰਦ ਹੋਇਆ, ਕਿਹਦਾ ਮਕਾਨ ਸਾਹਮਣੇ ਆਇਆ?
ਇਹ ਵੈਰੀਫਾਈ ਕਰ ਰਹੇ ਹਾਂ ਜੀ, ਉਸ ਤੋਂ ਕਲੀਅਰ ਕਰਾਂਗੇ ਕਿਹਦਾ ਮਕਾਨ ਆ।
ਜੀ।
ਜਿਹਨੇ ਵੀ ਇਹ ਸ਼ਰਾਬ ਰਖਾਈ ਹੋਈ ਆ ਆਪਣੇ ਮਕਾਨ ਦੇ ਵਿੱਚ ਕਿਰਾਏ 'ਤੇ ਦੇ ਕੇ, ਉਸ ਦੇ ਖਿਲਾਫ ਵੀ ਐਕਸ਼ਨ ਲਿਆ ਜਾਊ।
ਤੇ ਕਿੰਨੀਆਂ ਹੁਣ ਪੇਟੀਆਂ ਕਬਜ਼ੇ ਕਰ ਲਈਆਂ ਜੀ ਆਪਾਂ?
25 ਪੇਟੀਆਂ ਜਿਹੜੀਆਂ ਇਲਿਸਿਟ ਲਿਕੁਅਰ ਵੱਖ-ਵੱਖ ਬ੍ਰਾਂਡ।
ਤੇ ਐਸਐਚਓ ਇਹਦੇ ਸਾਹਮਣੇ ਆਇਆ ਵੀ ਸਭ ਤੋਂ ਮਹਿੰਗੀ ਸ਼ਰਾਬ ਕਿਹੜੀ ਹੈ ਜੀ ਇਹਦੇ ਵਿੱਚ?
ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। Thank you.
ਮੇਰਾ ਨਾਮ ਮਨਜੀਤ ਕੌਰ ਆ, ਐਕਸਾਈਜ਼ ਇੰਸਪੈਕਟਰ।
ਹਾਂਜੀ ਮਨਜੀਤ ਕੌਰ ਜੀ। ਹਾਂਜੀ ਹਾਂਜੀ, ਕੀ ਮਾਮਲਾ ਜਿਹੜਾ ਕਿ ਤੁਸੀਂ ਇੱਕ ਆਏ?
ਹਾਂਜੀ। ਬਸ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਈ ਬੰਦਾ ਸ਼ਰਾਬ ਵੇਚਦਾ ਆ। ਉਹਦੇ ਅਕੋਰਡਿੰਗ ਅਸੀਂ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਰਚ ਕੀਤੀ ਆ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਆ। ਅਜੇ ਗਿਣਤੀ ਚੱਲ ਰਹੀ ਹੈ, ਐਸਐਚਓ ਸਾਹਿਬ ਕਰ ਰਹੇ ਆ ਤੇ ਬਾਕੀ ਉਹਨਾਂ ਨੂੰ ਪਤਾ ਹੋਏਗਾ ਵੀ ਕਾਫੀ ਕਿੰਨੀਆਂ ਪੇਟੀਆਂ ਇਸ ਟਾਈਮ ਦੇ ਹੈਗੀਆਂ।
ਤੇ ਮੈਂ
ਕੁਛ ਬੰਦੇ ਦਾ ਪਤਾ ਲੱਗਿਆ ਕੌਣ ਸੀਗਾ?
ਤਕਰੀਬਨ ਕਾਫੀ ਵੱਡੀ ਮਾਤਰਾ 'ਚ ਸ਼ਰਾਬ।
ਮੈਮ ਪਤਾ ਲੱਗਾ ਕੌਣ ਵਿਅਕਤੀ ਹੈ?
ਵਿਅਕਤੀ ਦਾ ਪਤਾ?
ਤਾਂ ਇਸ ਟਾਈਮ ਤੇ
ਕੋਈ ਨਾਮ ਵਗੈਰਾ?
ਪ੍ਰਿੰਸ ਸੂਰੀ।
ਤੇ ਮੈਮ, ਜਿਹੜੀ ਸ਼ਰਾਬ ਫੜੀ ਹੈ ਕਿ ਅਲੱਗ-ਅਲੱਗ ਮਾਰਕੇ ਦੀ ਹੈ ਕਿ?
ਅਲੱਗ-ਅਲੱਗ ਮਾਰਕੇ ਦੀ ਹੈ।
ਅੱਛਾ, ਸਾਹਮਣੇ ਆਇਆ ਕਿਹੜਾ ਕਿਹੜਾ ਮਾਰਕਾ ਜੀ?
ਜਿਵੇਂ ਰੋਇਲ ਸਟੈਗ ਵਗੈਰਾ ਆ, ਆਈਬੀ ਆ, ਸਿਗਨੇਚਰ ਆ।
ਠੀਕ ਹੈ।
ਕੁਛ ਇੱਦਾਂ ਦੇ ਗ੍ਰੈਂਡ ਫੇਅਰ ਆ, ਛੋਟੇ ਬ੍ਰਾਂਡ ਵੀ ਆ, ਵੱਡੇ ਬ੍ਰਾਂਡ ਵੀ ਆ।
ਮੈਮ, ਕੀ ਲੱਗਦਾ ਮੌਕੇ ਤੇ ਦੇਖਦੇ ਤੁਹਾਨੂੰ ਕੀ ਲੱਗਦਾ, ਮੌਕੇ ਕਮਰੇ ਦੇ ਵਿੱਚ ਕਾਫੀ ਪੇਟੀਆਂ ਖਾਲੀ?
ਉਹਦਾ ਆਈਡੀਆ ਕਿੰਨਾ ਕਾ ਮੈਡਮ, ਕਿੰਨੀ ਕਾ ਦਾਰੂ?
ਕਾਫੀ ਮਾਤਰਾ ਕਾਫੀ ਖਾਲੀ ਵੀ ਸੀ ਤੇ ਕਾਫੀ ਮਾਤਰਾ 'ਚ ਹੈਵੀ ਹੈ, ਘੱਟੋ ਘੱਟ 20-25 ਪੇਟੀਆਂ ਤਾਂ ਬਣ ਹੀ ਜਾਣਗੀਆਂ ਨਾ।
ਜੀ।
ਇਸ ਟਾਈਮ ਤੇ ਸਾਨੂੰ ਅਵੇਲੇਬਲ ਮਿਲੀਆਂ।
ਜੀ ਮੈਮ, ਇਹਦੇ ਵਿੱਚ ਮੈਮ ਇੱਕ ਮਾਰਕਰ ਲੱਗਾ ਹੁੰਦਾ ਉੱਪਰੋਂ, ਪਤਾ ਲੱਗ ਜਾਂਦਾ ਵੀ ਕਿ ਕਿੱਥੋਂ ਆਈ?
ਹਾਂ, ਉਹ ਅਸੀਂ ਟਰੈਕ ਐਂਡ ਟਰੇਸ ਉਹ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਆਈਆਂ, ਕਿਵੇਂ ਨਾ।
ਜੀ। ਜੀ।
ਹਾਂ, ਬਸ thank you ਜੀ।
ਤੇ ਕਦੋਂ ਤੱਕ ਮੈਮ ਉਹਦਾ ਪਤਾ ਲੱਗ ਸਕਦਾ ਆ?
ਬਸ 1-2 ਦਿਨ ਤੱਕ ਪਤਾ ਲੱਗ ਜਾਏਗਾ।
ਠੀਕ ਹੈ, thank you.